ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਾਰੇ? ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਸੋ ਸਾਰਿਆਂ ਨੂੰ ਪਿਆਰ ਭਰੀ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ। ਅੱਜ ਆਪਾਂ ਆਏ ਹੋਏ ਸੀਗੇ ਜੀ ਪਾਰਕ, ਸ਼ਾਮ ਦਾ ਵੇਲਾ। ਸੋ ਆਪਾਂ ਸੋਚਿਆ ਫ੍ਰੀ ਸੀਗੇ ਘਰੇ, ਵੀ ਘੁੰਮਣ ਚੱਲਦੇ ਹਾਂ ਥੋੜ੍ਹਾ ਜਿਹਾ ਬਾਹਰ, ਕਿਤੇ ਬਹਿੰਦੇ ਹਾਂ ਚੱਲ ਕੇ, ਤਾਜ਼ੀ ਹਵਾ ਲੈਂਦੇ ਹਾਂ। ਪਰਸੋਂ ਥੋੜ੍ਹੀ ਜਿਹੀ snow ਪਈ ਸੀਗੀ, ਸੋ ਅੱਜ ਮੌਸਮ ਦੇ ਵਿੱਚ ਕੱਲ੍ਹ ਤੋਂ ਠੰਡਕ ਆ। ਨੇੜੇ ਨੇੜੇ ਆਪਣੇ ਜਿੰਨੇ ਪਹਾੜ ਨੇ ਉਹ ਤਾਂ ਸਾਰੇ snow ਨਾਲ ਢੱਕ ਗਏ ਦੁਬਾਰਾ ਫੇਰ। ਆਪਣੇ ਵੀ ਇੱਥੇ ਥੋੜ੍ਹੀ ਜਿਹੀ ਹੋਈ ਸੀ ਰੋਡ ਤੇ, ਵਿੱਚ ਹੀ ਗੜੇ ਕਹੀ ਜਾਂਦੇ ਨੇ, ਵਿੱਚ ਹੀ snow ਕਹੀ ਜਾਂਦੇ ਨੇ, ਹੈਨਾ ਪੁਨੀਤ? Snow ਸੀ ਉਹ, ਗੜੇ ਸੀਗੇ, ਕੀ ਸੀ?
ਗੜੇ ਜਿਹੇ ਪਏ।
ਗੜੇ ਮੈਨੂੰ
ਸੁੱਕੇ ਗੜੇ ਨਹੀਂ ਜਿਵੇਂ ਡਿੱਗਦੇ ਹੁੰਦੇ।
ਹਾਂ, ਓਕੇ। ਉਹ ਆਪਣੇ ਘਰ ਦੇ ਨੇੜੇ ਆ ਪਾਰਕ, ਉਹ ਆਪਾਂ ਐਸਪਨ ਪਾਰਕ, ਐਸਪਨ ਪਾਰਕ।
ਐਸਪਨ।
ਆਪਾਂ ਮੈਨੂੰ ਹਜੇ ਬਾਹਲੀ ਆਉਂਦੀ ਨਹੀਂ ਇੰਗਲਿਸ਼ ਬੋਲਣੀ। ਉਹ ਆਪਾਂ ਇੱਥੇ ਆ ਗਏ, ਆਪਾਂ ਇੱਥੇ ਆ ਕੇ ਆਪਣਾ ਬੈਠ ਗਏ ਆ। ਉਹ ਸਾਹਮਣੇ ਆਂਟੀ ਇੱਕ ਆਪਣਾ ਡੌਗੀ ਘੁਮਾਉਣ ਆਏ ਹੋਏ ਨੇ। ਇਹ ਪਾਰਕ ਆ, ਦੇਖੋ ਹਾਊਸ ਕਿੰਨਾ ਸੋਹਣਾ ਬਣਿਆ, ਕਿਡਸ ਓਨਲੀ, ਇਹ ਬੱਚਿਆਂ ਲਈ ਆ ਸਿਰਫ। ਪਾਰਕ ਵੀ ਇਹ ਬੱਚਿਆਂ ਦਾ ਹੀ ਆ, ਅਸੀਂ ਤਾਂ ਐਵੇਂ ਆ ਕੇ ਉਰੇ ਬੈਠ ਗਏ। ਦੇਖੋ, ਛੋਟਾ ਜਿਹਾ ਪਾਰਕ ਆ, ਜ਼ਿਆਦਾ ਵੱਡਾ ਨਹੀਂ ਹੈਗਾ, ਹੈਗਾ ਆਪਣੇ ਘਰ ਦੇ ਨੇੜੇ ਹੀ ਆ। ਇੱਥੇ ਕਦੇ ਕਦੇ ਬੈਠ ਜਾਈਦਾ ਆ ਕੇ, ਮੌਸਮ ਦਾ ਮਿਜਾਜ ਚੈੱਕ ਕਰ ਲਈਦਾ, ਨਾਲੇ ਜਦੋਂ ਮੌਸਮ ਵਧੀਆ ਹੋਵੇ ਨਾਲੇ ਠੰਡੀਆਂ ਠੰਡੀਆਂ ਹਵਾਵਾਂ ਲੈ ਲਈਦੀਆਂ ਨੇ।
ਤਾਜ਼ੀ ਹਵਾ ਲੈ ਲਈ।
ਆਂਟੀ ਚੱਲੀ ਆ ਆਪਣੇ ਡੌਗੀ ਨੂੰ ਸੈਰ ਕਰਵਾ ਕੇ ਵਾਪਸ ਚੱਲੇ। ਇਹ ਵੀ ਆਪਣੇ ਘਰ ਦੇ ਨੇੜੇ ਹੀ ਰਹਿੰਦੇ ਨੇ। ਸੋ ਇਹ ਸੈਰ ਕਰਵਾਉਣ ਆਏ ਸੀ ਆਪਣੇ ਡੌਗੀ ਨੂੰ। ਡੌਗੀ ਇੱਥੇ ਬਹੁਤ ਲੋਕਾਂ ਦੇ ਰੱਖੇ ਨੇ, ਜਿਵੇਂ ਆਪਣੇ ਉੱਥੇ ਪੰਜਾਬ 'ਚ ਹੁੰਦੇ ਆ। ਸੋ ਇੱਥੇ ਵੀ ਬਹੁਤ ਲੋਕ ਪਸੰਦ ਕਰਦੇ ਆ ਪੈਟ ਰੱਖਣਾ, ਮਤਲਬ ਡੌਗੀ ਰੱਖਣਾ ਘਰੇ। ਸੋ ਬਹੁਤ ਤਰ੍ਹਾਂ ਤਰ੍ਹਾਂ ਦੇ ਬੜੇ ਕਿਊਟ ਕਿਊਟ ਡੌਗੀ ਹੁੰਦੇ ਇੱਥੇ ਲੋਕਾਂ ਕੋਲ ਰੱਖੇ ਹੋਏ। ਬਲੌਗ ਬਲੂਗ ਆਪਣੇ ਸ਼ੇਅਰ ਕਰ ਦਿਆ ਕਰੋ ਦੱਬ ਕੇ, ਚੈਨਲ ਚੂਨਲ ਫੋਲੋ ਕਰ ਲਿਆ ਕਰੋ। ਬਣਾਈ ਜਾਂਦੇ ਹਾਂ ਆਪਾਂ ਪ੍ਰੋਗਰਾਮ ਜੇ, ਦੇਖਦੇ ਹਾਂ ਨਿਕਲਾਂਗੇ ਕਿਸੇ ਦਿਨ ਬਾਹਰ, ਹਜੇ ਥੋੜ੍ਹੇ ਜਿਹੇ ਕੰਮ ਨੇ। ਸੋ ਦਿਖਾ ਕੇ ਲਿਆਵਾਂਗੇ ਤੁਹਾਨੂੰ ਕੁਛ ਨਾ ਕੁਛ ਨੇੜੇ ਜ਼ਰੂਰ। ਐਂਡ ਫਿਰ ਮਾਸੀ ਕੋਲ ਜਾਣਾ ਇੱਕ ਦਿਨ, ਤੇ ਮਾਸੀ ਨੇ ਇਨਵਾਈਟ ਕੀਤਾ ਸੀਗਾ, ਉਹਨਾਂ ਕੋਲ ਵੀ ਜਾ ਕੇ ਆਉਣਾ, ਉੱਥੇ ਵੀ ਦਿਖਾਵਾਂਗੇ ਤੁਹਾਨੂੰ, ਮਾਸੀ ਦਾ ਘਰ ਦਿਖਾਵਾਂਗੇ ਨਾਲੇ। ਮਾਸੀ ਬਹੁਤ ਪਿਆਰ ਕਰਦੇ ਆ, ਉਹੀ ਲੈ ਕੇ ਆਇਆ ਸੀ ਏਅਰਪੋਰਟ ਤੋਂ ਮੈਨੂੰ ਪੁਨੀਤ ਨਾਲ ਜਾ ਕੇ। ਆਹ ਜਿੰਨਾ ਪਾਰਕ ਆ ਨਾ, ਇਹ ਸਾਰੇ ਪਾਰਕ ਦੇ ਵਿੱਚ ਤੁਹਾਨੂੰ ਇੱਕ ਚੀਜ਼ ਦੱਸਦੇ ਹਾਂ, ਤੁਹਾਨੂੰ ਦਿਖਾਵਾਂਗੇ ਵੀ ਫਿਰ ਅੱਗੇ ਜਦੋਂ ਥੋੜ੍ਹੇ ਦਿਨ ਜੇ ਖੁੱਲ੍ਹ ਗਏ, ਧੁੱਪ ਧੁੱਪ ਹੋਣ ਲੱਗ ਗਈ, ਇੱਥੇ ਸਟ੍ਰਾਬੇਰੀਆਂ ਲੱਗੀਆਂ ਹੁੰਦੀਆਂ ਨੇ ਸਾਰੇ ਪਾਰਕ ਦੇ ਵਿੱਚ। ਜਦੋਂ ਲੱਗ ਗਈਆਂ, ਹੁਣ ਤਾਂ ਦੇਖੋ ਝੜੇ ਪਏ ਨੇ ਨਾ ਸਾਰੇ ਦਰਖਤ, ਉਹ ਵਿੱਚ ਵਾਲੇ ਵੀ ਸਾਰੇ ਝੜੇ ਪਏ ਨੇ। ਜਦੋਂ ਇਹਨਾਂ ਦਾ ਉਹ ਆ ਗਿਆ ਆਪਣੇ ਰੁੱਤ ਜੀ, ਹਨਾ, ਦੁਬਾਰਾ ਇਹ ਖਿੜ ਗਏ ਸਾਰੇ। ਫਿਰ ਇਹਨਾਂ ਨੂੰ ਉਹ ਲੱਗਣਗੀਆਂ, ਸਟ੍ਰਾਬੇਰੀਆਂ ਲੱਗਣਗੀਆਂ। ਫਿਰ ਤੁਹਾਨੂੰ ਦਿਖਾਵਾਂਗੇ, ਦੇਖੋ ਕਿੰਨੀਆਂ ਸੋਹਣੀਆਂ ਲੱਗਦੀਆਂ ਹੁੰਦੀਆਂ ਛੋਟੀਆਂ ਛੋਟੀਆਂ। ਵੈਸੇ ਤਾਂ ਇਹ ਜ਼ਿਆਦਾ ਇੱਥੇ ਜਿਹੜੇ ਅੰਦਰ ਜੰਗਲ ਆ ਇਹ ਨਾ, ਜਾਨਵਰ ਹੁੰਦੇ ਨੇ ਜੰਗਲ ਦੇ ਵਿੱਚ, ਉਹਨਾਂ ਦੇ ਖਾਣ ਲਈ ਉਹ ਹੁੰਦੀਆਂ ਨੇ। ਆਪਾਂ ਤਾਂ ਨਹੀਂ ਖਾਂਦੇ ਉਹ ਤੋੜ ਕੇ, ਹਨਾ।
ਹਮ, ਬਣ ਹਾਂ। ਹਮ,
ਸੋ ਬਟ ਆਪਾਂ ਤੁਹਾਨੂੰ ਦਿਖਾਵਾਂਗੇ, ਦੇਖਿਓ ਵਧੀਆ ਕਿੰਨੀਆਂ ਸੋਹਣੇ ਸੋਹਣੇ ਲੱਗਦੇ ਹੁੰਦੇ ਨੇ ਦਰਖਤ ਉਦੋਂ। ਹਜੇ ਤਾਂ ਸਾਰਾ ਝੜਿਆ ਪਿਆ ਵਾ ਜਿੰਨਾ ਵੀ ਆ।
ਥੱਲੇ ਲੱਗ ਗਿਆ।
ਹਾਂ, ਉਹ ਪਾਰਕ ਚੋਂ ਆਪਾਂ, ਹਾਂ, ਆਹ ਸ਼ਿਪ ਯਾਟ ਖੜੀ ਆ, ਛੋਟੀ ਜਿਹੀ ਸ਼ਿਪ ਖੜੀ ਆ, ਦੇਖੋ ਕਿਸੇ ਦੀ ਕਵਰ ਕੀਤੀ ਹੋਈ ਆ ਕਿਸ਼ਤੀ।
ਆ ਕਿਸੇ ਦੀ ਯਾਟ ਖੜੀ ਹੈ। ਕਿਸ਼ਤੀ ਕਿਸ਼ਤੀ।
ਇਹ ਕੋਈ ਜਾਂਦਾ ਹੋਣਾ ਬੋਟਿੰਗ ਬੂਟਿੰਗ ਕਰਨ। ਐਂਡ ਆਪਾਂ ਪਾਰਕ ਚੋਂ ਆ ਗਏ ਆ ਬਾਹਰ, ਸੋਚਿਆ ਚਲੋ ਥੋੜ੍ਹਾ ਜਿਹਾ ਘੁੰਮ ਕੇ ਆਉਂਦੇ ਆ ਉੱਪਰ ਦੀ। ਅਸੀਂ ਆ ਜਾਂਦੇ ਹੁੰਦੇ ਹਾਂ ਘੁੰਮਣ ਇੱਧਰ ਨੂੰ ਕਈ ਵਾਰ, ਪਾਰਕ 'ਚ 5-4 ਮਿੰਟ ਬੈਠ ਜਾਈਦਾ, ਗੇੜਾ ਗੂੜਾ ਕੱਢ ਜਾਈਦਾ ਸ਼ਾਮ ਵੇਲੇ। ਸੋ ਇੱਥੋਂ ਹੁਣ ਉੱਪਰ ਦੀ ਜਾਵਾਂਗੇ ਐਂਡ ਫਿਰ ਘਰੇ ਪਹੁੰਚ ਜਾਵਾਂਗੇ। ਦੇਖੀ ਚਲੋ, ਨਾਲ ਨਾਲ ਦਿਖਾਉਂਦੇ ਆ ਤੁਹਾਨੂੰ। ਆਹ ਆਪਣਾ ਇੱਧਰ ਸਿੱਧਾ ਰੋਡ ਜਾਣਾ, ਉੱਥੋਂ ਆਪਾਂ ਲੈਫਟ ਹੋ ਜਾਣਾ ਅੱਗੇ। ਐਂਡ ਉਹ ਅੱਗੇ ਆਪਣਾ ਘਰ ਰਹਿ ਗਿਆ, ਇਹ ਉਹ ਜਿੱਥੇ ਰੈੱਡ ਕਾਰ ਤੋਂ ਅੱਗੇ ਉੱਥੇ ਆਪਣਾ ਘਰ ਆ ਇੱਧਰ।
ਗੱਡੀ ਚਾਰਜ ਤੇ ਲੱਗੀ ਹੈ।
ਹਾਂਜੀ, ਆਹ ਗੱਡੀ ਚਾਰਜ ਤੇ ਲੱਗੀ ਆ।
ਗੱਡੀ ਚਾਰਜ।
ਇਲੈਕਟ੍ਰੋਨਿਕ ਗੱਡੀਆਂ ਬਹੁਤ ਨੇ ਯਾਰ ਇੱਥੇ, ਇਲੈਕਟ੍ਰੋਨਿਕ ਗੱਡੀਆਂ ਬਹੁਤ ਜ਼ਿਆਦੇ ਆ, ਦੂਜੀਆਂ ਕਾਰਾਂ ਘੱਟ ਨੇ। ਆਹ ਵੀ ਇਲੈਕਟ੍ਰੋਨਿਕ ਹੀ ਆ ਸ਼ਾਇਦ, ਇਲੈਕਟ੍ਰੋਨਿਕ ਕਾਰਾਂ ਬਹੁਤ ਨੇ ਇੱਥੇ।
ਹਮ,
ਤੇ ਇੱਥੇ ਆਮ ਹੀ ਆ ਯਾਰ, ਰੇਂਜ ਰੂੰਜ ਤਾਂ ਆਮ ਹੀ ਖੜੀ ਆ ਲੋਕਾਂ ਦੇ ਘਰਾਂ 'ਚ, ਹਨਾ।
ਹੋਰ
ਆਪਣੇ ਉੱਥੇ ਕੋਈ ਉਹ ਹੁੰਦੀ ਆ ਪਿੰਡ 'ਚ, ਹਾਂ ਜਿਵੇਂ ਆਪਣੇ ਸਵਿਫਟਾਂ ਹੁੰਦੀਆਂ ਨੇ ਪਿੰਡਾਂ 'ਚ, ਇੱਥੇ ਰੇਂਜ ਵੀ ਆਮ ਆ, ਰੇਂਜ ਰੋਵਰ ਵੀ ਆਮ ਹੀ ਖੜੀ ਆ ਸਭ ਕੋਲ।
ਜਿਵੇਂ ਆਪਣੇ ਸਵਿਫਟ ਖੜੀ ਆ ਨਾ। ਹਾਂ, ਪਤਾ ਨੀ ਇੰਨਾ ਪੈਸਾ ਕਿੱਥੋਂ ਆਉਂਦਾ।
ਕੰਮ ਕਰਦੇ ਆ ਲੋਕ, ਮਿਹਨਤ ਕਰਦੇ ਆ।
ਜ਼ਿਆਦਾਤਰ ਪੰਜਾਬੀਆਂ ਕੋਲ ਹੀ ਨੇ।
ਹਾਂ, ਹੈ ਜ਼ਿਆਦਾ ਪੰਜਾਬੀਆਂ ਕੋਲ ਹੀ ਨੇ ਬਈ, ਇਹ ਵੀ ਹੈ, ਜ਼ਿਆਦਾ ਪੰਜਾਬੀਆਂ ਕੋਲ ਨੇ। ਆਪਣੇ ਲੋਕ ਮਿਹਨਤ ਬਹੁਤ ਕਰਦੇ ਆ ਇੱਥੇ, ਤੇ ਜਿਹੜੇ ਪੁਰਾਣੇ ਆਏ ਹੋਏ ਆ ਉਹਨਾਂ ਕੋਲ, ਹਨਾ, ਜ਼ਿਆਦਾ ਨੇ।
ਜਿਹੜੇ ਪੁਰਾਣੇ ਆਏ ਵੇ ਆ ਨਾ ਇੱਧਰ। ਹਮ।
ਹਾਂ, ਸੋ
ਘਰ ਹੀ ਬਹੁਤ ਸੋਹਣੇ ਸੋਹਣੇ ਪਾਰਕ ਚ।
ਦੇਖੋ ਕਿੰਨਾ ਸੋਹਣਾ ਉਹ ਸਾਹਮਣੇ ਤੁਹਾਨੂੰ ਪਹਾੜ ਦਿਖਾਉਣਾ ਜੇ ਦਿਖ ਜਾਣ। ਵੈਸੇ ਤਾਂ ਅੱਜ ਬੱਦਲ ਆ ਥੋੜ੍ਹੇ ਜਿਹੇ, ਸ਼ਾਇਦ ਨਾ ਦਿਖਣ।
ਉਹ ਕਿੰਨਾ ਸੋਹਣਾ ਵਿਊ।
ਹਾਂ, ਬੱਦਲ ਹੋਇਆ ਹੋਇਆ ਨਾ ਅੱਜ ਜ਼ਿਆਦਾ। ਹਾਂ, ਉਹ ਉੱਥੋਂ ਐਂ ਵੀ ਲੱਗਦਾ ਨਾ ਜਿਵੇਂ ਉਹ ਪਾਣੀ ਨਹੀਂ ਹੁੰਦਾ ਵਿੱਚ। ਦੇਖੋ ਸ਼ਾਇਦ ਤੁਹਾਨੂੰ ਇਹਦੇ ਵਿੱਚ ਦਿਖ ਜਾਵੇ, ਉੱਥੇ ਇੰਨਾ ਸੋਹਣਾ ਵਿਊ ਆ ਰਿਹਾ ਨਾ, ਬਹੁਤ ਜ਼ਿਆਦਾ ਵਧੀਆ। ਉਹ ਸਾਹਮਣੇ ਸਾਰਾ ਪਹਾੜ ਆ, ਉਹ ਦੇਖੋ ਦਿਖ ਰਿਹਾ ਨਾ, ਉਹ ਸਾਰਾ snow ਨਾਲ ਢਕਿਆ ਪਿਆ। ਮਤਲਬ ਕੱਲ੍ਹ snow ਪਈ ਸੀ ਐਂਡ ਕੱਲ੍ਹ ਨਹੀਂ, ਸੌਰੀ, ਪਰਸੋਂ ਹੋਈ ਸੀ ਥੋੜ੍ਹੀ ਜਿਹੀ snow। ਉੱਧਰ ਐਡਮਿੰਟਨ ਵਾਲੀ ਸਾਈਡ ਤਾਂ ਜ਼ਿਆਦਾ ਹੋਈ ਆ, ਅਲਬਰਟਾ ਵਾਲੀ ਸਾਈਡ, ਆਪਣੇ ਇੱਧਰ ਥੋੜ੍ਹੀ ਹੋਈ ਸੀਗੀ। ਆਹ ਦੇਖੋ ਪਿੱਕੇ ਕਿਵੇਂ ਖੜ੍ਹੇ ਨੇ ਵੱਡੇ ਵੱਡੇ।
ਕਿੱਡਾ ਗੱਡਾ ਲੱਗਦਾ ਨਾ, ਜਹਾਜ਼ ਹੀ ਲੱਗਦਾ ਨਾ, ਜਹਾਜ਼ ਹੀ ਲੱਗਦਾ। ਮਾਸੀ ਵਾਲਾ ਦਿਖਾਵਾਂਗੇ ਤੁਹਾਨੂੰ ਪਿੱਕਾ, ਮਾਸੀ ਕੋਲੇ ਵੀ ਆ। ਗੋਰਿਆਂ ਦੇ ਘਰਾਂ 'ਚ ਤਾਂ ਆਮ ਹੀ ਝੰਡੇ ਲੱਗੇ ਹੋਏ ਨੇ ਇੱਥੇ ਕੈਨੇਡੀਅਨ।
ਜਿਵੇਂ ਰੇਹੜੀ ਨਹੀਂ ਹੁੰਦੀ ਆਪਣੇ ਪਿੰਡਾਂ 'ਚ ਹਨਾ, ਲੱਕੜ ਦੀ ਵਿੱਚ ਪਿੱਕੇ ਦੇ ਮਗਰ ਰੇਹੜੀ ਵਾਂਗੂ।
ਹਾਂ ਹਾਂ, ਕਿਸੇ ਨੇ ਹਾਂ ਪਿੱਕੇ ਦੇ ਮਗਰ ਰੇਹੜੀ ਵਾਂਗੂ ਬਣਾਇਆ ਹੋਇਆ ਕਿਸੇ ਨੇ, ਜਿਵੇਂ ਆਪਣੇ ਮੋਟਰਸਾਈਕਲ ਦੇ ਮਗਰ ਉਹ ਲਾ ਲੈਂਦੇ ਹੁੰਦੇ ਨੇ ਨਾ ਹਰਾ ਹੁਰਾ ਢੋਣ ਨੂੰ, ਪੱਠੇ ਢੋਣ ਨੂੰ।
ਲੱਕੜ ਦੀ ਲਾਈ ਵੀ ਲੱਗਦੀ ਆ ਨਾ।
ਹਾਂ, ਉਹ ਵੀ ਲੱਗਿਆ, ਨਾਲੇ ਉਹ ਕਿਸੇ ਨੇ ਕਿਸਾਨ ਮਜ਼ਦੂਰ ਏਕਤਾ ਵਾਲਾ ਝੰਡਾ ਵੀ ਲਾਇਆ ਹੋਇਆ। ਦੇਖ ਆ ਪਿਆ, ਆਹ ਦੇਖ ਪਿਆ, ਉਹ ਦੇਖ ਉਹ ਪਿਆ।
ਕਿੱਥੇ? ਹਾਂ।
ਇੱਕ ਰਸਤੇ ਦੇ ਵਿੱਚ ਇੱਕ ਹੋਰ ਪਾਰਕ ਆਉਂਦੀ ਆ, ਆਪਣੇ ਘਰ ਦੇ ਨੇੜੇ ਹੀ ਆ, ਥੋੜ੍ਹਾ ਉੱਪਰ ਦੀ ਘੁੰਮ ਕੇ ਆਉਂਦੇ ਆ ਆਪਾਂ, ਫੇਰ ਆਉਂਦੀ ਆ, ਤੁਹਾਨੂੰ ਦਿਖਾਉਣਾ। ਦੇਖੋ ਕਿੱਦਾਂ ਵਾ ਇੱਥੇ ਰਸਤਾ।
ਆਹ ਕਿੰਨਾ ਸੋਹਣਾ ਵਿਊ ਹਨਾ।
ਹਾਂ, ਕਿੰਨਾ ਸੋਹਣਾ ਲੱਗਦਾ। ਥੋੜ੍ਹਾ ਪਿੱਛੋਂ ਦਿਖਾਉਂਦੇ ਆ, ਦੇਖੋ ਤੁਹਾਨੂੰ ਦਿਖਾਉਣਾ ਮੈਂ, ਆ ਕਿੰਨਾ ਸੋਹਣਾ ਲੱਗਦਾ। ਇਹ ਆਪਣੇ ਘਰ ਦੇ ਨੇੜੇ ਹੀ ਆ ਪਾਰਕ, ਸੋ ਇੱਥੇ ਵੀ ਕਦੇ ਕਦੇ ਆ ਜਾਂਦੇ ਹੁੰਦੇ ਆਪਾਂ। ਦੇਖੋ ਹੈਂ, ਇਹ ਵੀ ਆਪਾਂ ਨੂੰ ਥੋੜ੍ਹੀ ਦੂਰ ਹੀ ਆ, ਅੱਧਾ ਕਿਲੋਮੀਟਰ ਵੀ ਨਹੀਂ ਹੋਣੀ ਮੈਨੂੰ ਲੱਗਦਾ, 200 ਮੀਟਰ ਮਸਾਂ ਹੀ ਹੋਣੀ ਆ, 200-300 ਮੀਟਰ। ਕਦੇ ਇੱਥੇ ਆ ਜਾਂਦੇ ਹੁੰਦੇ ਆ, ਕਦੇ ਉੱਥੇ ਬਹਿ ਜਾਈਦਾ, ਇੱਦਾਂ ਤੁਰ ਫਿਰ ਲਈਦਾ, ਸ਼ਾਮ ਨੂੰ ਗੇੜਾ ਗੂੜਾ ਕੱਢ ਲਈਦਾ ਯਾਰ। ਸੋ ਠੀਕ ਆ ਜੀ, ਫਿਰ ਮਿਲਦੇ ਆ ਇੱਕ ਨਵੇਂ ਬਲੌਗ ਦੇ ਨਾਲ। ਬਸ ਇੱਦਾਂ ਹੀ ਗੱਲਾਂ ਬਾਤਾਂ ਜੋ ਆਪਾਂ ਕਰਦੇ ਹਾਂ ਉਹ ਤੁਹਾਨੂੰ ਦਿਖਾਉਂਦੇ ਰਹਾਂਗੇ। ਸੋ ਬਲੌਗ ਬਲੂਗ ਆਪਣੇ ਦੱਬ ਕੇ ਸ਼ੇਅਰ ਕਰੀ ਚੱਲਿਓ, ਲਾਈਕ ਕਰੀ ਚੱਲਿਓ, ਕਮੈਂਟ ਕਰੀ ਚੱਲਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, love you, bye bye, take care, ਮਿਲਦੇ ਹਾਂ ਅਗਲੇ ਬਲੌਗ 'ਚ।